ਹਲੋ ਜਮਾਏ ਤੂਰ ਤੂਰ ਵੀ ਜਮਾ ਮੱਲਾਂ ਵਾਲੀ ਹੈ ਮਿੱਤਰੋ ਨਹੀਂ ਤੇਰੀ ਗਾਂ ਜਮਾ ਗੋਲ ਮੋਲ ਗਾਂ ਤੇ ਗੋਲ ਮੋਲ ਹੀ ਸਾਡਾ ਬਾਈ ਆ ਗਰੰਟੀ ਆ ਜੀ ਮੱਜਾਂ ਚ ਨਾ ਫੈਂਟ ਹੋਵੇ ਜੀ ਅੱਛਾ ਬਾਈ ਚੜੂਈ ਜਿਹੜੀ ਹੈਗੀ ਆ ਨਾ ਉਹ ਦੇਖ ਲਓ ਤੁਸੀਂ ਅੱਸੀ ਕੱਲ੍ਹ ਦੋਸਤੋ ਬਾਬਾ ਸਵਾਤ ਕਰਦੇ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਹਰਤੇਜ ਕੋਲੇ ਪਹੁੰਚੇ ਹੋਇਆਗੇ ਬਾਈ ਹਰਤੇਜ ਕੋਲੇ ਨਾ ਮਿੱਤਰੋ ਅੱਜ ਨਾ ਇੱਕ ਬਾਈ ਨੇ ਨਾ ਆਪਦੇ ਘਰ ਦੀ ਗਾਂ ਦੇਣੀ ਆ ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੀ ਜਾਂਦੀ ਹੈ ਇਹ ਗਾਂ ਬਾਈ ਕੋਲੇ ਬਕਾਊ ਆ ਪਰ ਨਾ ਮੈਂ ਜਿਹੜੇ ਬਾਈ ਕੋਲੇ ਦੂਜੇ ਪਸ਼ੂ ਘਰੇ ਰੱਖੇ ਹੋਇਆ ਮੈਂ ਸਾਰਿਆਂ ਦੇ ਉੱਤੇ ਨਾ ਇੱਕ ਵਾਰੀ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਗੇ ਵੀ ਬਾਈ ਦੇ ਨਾ ਜੇ ਗੱਲ ਕਰ ਲਗੇ ਪਿਛਲੇ ਦਿਨਾਂ ਦੇ ਵਿੱਚ ਇੱਕ ਗਾਂ ਆਪਣੇ ਚੈਨਲ ਤੇ ਵੇਚੀ ਸੀਗੀ ਤੇ ਇਤ ਕੀ ਹੁਣ ਦੂਜੀ ਗਾਂ ਦੇਣੀ ਆ ਇਹ ਇਧਰਲੇ ਪਾਸੇ ਜਿਹੜੀ ਆ ਗਈ ਨਾ ਇਹ ਪਸ਼ੂ ਆ ਗਏ ਸਾਰੇ ਘਰ ਦੇ ਤੇ ਇਸ ਬਹਿਰ ਦੀ ਨਾ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਤੇ ਕਿੰਨੇ ਕ ਦੁੱਧਵਾਦ ਵਾਲੀ ਆ ਤੇ ਕਿੰਨਾ ਸੁਆ ਸੁਂਦੀ ਆ ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸ ਸਕਦਾ ਮਿੱਤਰੋ ਵੀ ਗਾਂ ਜਿਹੜੀ ਹੈਗੀ ਨਾ ਰਾਜੀ ਰੂਜੀ ਪੂਰੀ ਆ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੇ ਤੁਹਾਨੂੰ ਗਾ ਚੰਗੀ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ ਕਿਵੇਂ ਲੱਗਿਆ ਰੇਟ ਇਹ ਵੀ ਜਰੂਰ ਦੱਸਿਓ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਹੋਰ ਕਿਵੇਂ ਹਰਤੇਜ ਠੀਕ ਠਾਕ ਜੀ ਬਹੁਤ ਵਧੀਆ ਜੀ ਚੜਦੀ ਕਲਾ ਚੜਦੀ ਕਲਾ ਚੜਦੀ ਕਲਾ ਬਹੁਤ ਵਧੀਆ ਜੀ ਠੀਕ ਆ ਅੱਛਾ ਹਰਤੇਜ ਜਿਹੜੀ ਤੇਰੀ ਜਿਵੇਂ ਆ ਗਾ ਦੀ ਤਾਂ ਆਪਾਂ ਜਾਣਕਾਰੀ ਬਾਅਦ ਚ ਲਵਾਂਗੇ ਪਹਿਲਾਂ ਮੈਨੂੰ ਐਂ ਦੱਸ ਵੀ ਤੇਰਾ ਪਿੰਡ ਕਿਹੜਾ ਆ ਗਿਆ ਪਿੰਨ ਮੱਖਾ ਜੀ ਜ਼ਿਲ੍ਹਾ ਜਿਲਾ ਮਾਨਸਾ ਜੀ ਰਾਪਰ ਦੇ ਕੋਲੇ ਆ ਜੀ ਸਿੱਧੂ ਮੂਸੇ ਵਾਲੇ ਦੇ ਪਿੰਡ ਦੇ ਕੋਲੇ ਆ ਜੀ ਨਾਲ ਲੱਗਦਾ ਜੀ ਠੀਕ ਆ ਹਾਂ ਜੀ ਹਾਂ ਤੇ ਮਾਨਸਾ ਜਿਲਾ ਪੈਗਾ ਮਾਨਸਾ ਜਿਲਾ ਜੀ ਅੱਛਾ ਹਰਤੇਜ ਜਿਹੜੀ ਤੇਰੀ ਆਹ ਗਾਂ ਆ ਗਈ ਇਹ ਗਾਂ ਨੇ ਕਿੰਮਾ ਸੁਹਾ ਸੁਣਾ ਇਹਨੇ ਜੀ ਚੌਥਾ ਸੁਹਾ ਸੁਣਾ ਜੀ ਕੱਪ ਨਹੀਂ ਮਾਰਦੇ ਹੈਗੇ ਚੌਥਾ ਹਾਂ ਚੌਥਾ ਸੁਹਾ ਸੁਣਾ ਸੁਣਾ ਜੀ ਨੇ ਠੀਕ ਹੈ ਐਵੇਂ ਤੁਹਾਨੂੰ ਤੀਜਾ ਕਹਿ ਦਈਏ ਚੌਥਾ ਸੁਹਾ ਸੁਣਾ ਸਾਡੀ ਘਰ ਦੀ ਆਪਦੀ ਗਾਂ ਬੱਛੀ ਆ ਜੀ ਆਪਦੀ ਆਪਣੀ ਠੀਕ ਹੈ ਹਾਂ ओके ਤੇ ਫਿਰ ਹੁਣ ਦੁੱਧ ਕਿੰਨਾ ਚੋਇਆ ਹੋਇਆ ਹੈ ਜੇ ਨਾ ਸਹੀ ਸਹੀ ਦੁੱਧ ਜਿਹਦਾ 20 ਤੋਂ ਉੱਪਰ ਚੋਇਆ ਜੀ ਆਪਾਂ 20 ਪਲੱਸ ਚੋਇਆ ਜੀ 20 ਤੋਂ 25 ਤਿੱਕਰ ਵਿੱਚ ਚੋਇਆ ਜੀ ਇਹਦਾ ਆਪਾਂ ਦੁੱਧਾ ਠੀਕ ਹੈ ਹਾਂ ਦੁੱਧ ਦੀ ਗਰੰਟੀ ਹੈ ਜੀ 20 ਤੋਂ ਨੀਚੇ ਆ ਜੇ ਜੀ 20 ਤੋਂ ਉੱਪਰ 25 ਤਿੱਕਰ ਜਾਊ ਜੀ ਰਾਮ ਨਾਲ ਹੈਗਾ ਠੀਕ ਹੈ ਤੇ ਕਿੰਨੇ ਦਿਨ ਬਾਕੀ ਇਹਦੇ ਇਹ ਤਾਂ ਅੱਜ ਪਾਏ ਨਿਜੇ ਜਿਹੇ ਤਿੰਨ ਦਿਨਾਂ ਤਿੰਨ ਦਿਨ ਤਿੰਨ ਦਿਨ ਰਹਿੰਦੇ ਨੇ ਤਿੰਨ ਦਿਨ ਬਾਕੀ ਤੇ ਇਹ ਜਿਹੜਾ ਇਹਦੇ ਟੀਕਾ ਟੁਕਾ ਲੱਗਿਆ ਕੋਈ ਉਹਦਾ ਪਤਾ ਕੋਈ ਟੀ ਟੀਕਾ ਬਰੂਡ ਦਾ ਜੀ ਇਹਦੇ ਬਰੂਡ ਦਾ ਹਾਂ ਅੱਛਾ ਬਹੁਤ ਵਧੀਆ ਸੀਮਣ ਲੱਗਿਆ ਹੋਇਆ ਜੀ ਠੀਕ ਹੈ ਬੱਚੀ ਵਾਲਾ ਸੀਮਣ ਲੱਗਿਆ ਜੀ ਅੱਛਾ ਇਹਦੇ ਵੀ ਸਖਸੜ ਸੀਮਣ ਲੱਗਿਆ ਹਾਂ ਸਖਸੜ ਜੀ ਜਮਾ ਠੀਕ ਆ ਨਾ ਫਿਰ ਖੋਲ ਖਾਂ ਫਿਰ ਆਪਾਂ ਤੋੜ ਕੇ ਦਿਖਾ ਗਏ ਜਿਵੇਂ ਮੈਂ ਆਖਿਆ ਸੀ ਨਾ ਮਿੱਤਰੋ ਜਿਹੜੀ ਬਹਿੜ ਆ ਗਈ ਤੇ ਬਾਈ ਹਰਤੇਜ ਆ ਗਿਆ ਇੱਕੋ ਜਿਹਾ ਗੋਲ ਮੋਲ ਹੀ ਰੱਖਦਾ ਆਪ ਵੀ ਗੋਲ ਮੋਲ ਤੇ ਇਧਰ ਵੀ ਗਾਂ ਬਾਕੀ ਲੇਵੇ ਦੀ ਚੜਾਈ ਚੜੂਈ ਜਿਹੜੀ ਹੈਗੀ ਆ ਨਾ ਉਹ ਦੇਖ ਲਓ ਤੁਸੀਂ ਪੂਰੀ ਚੰਗੀ ਆ ਉੱਤੋਂ ਵੀ ਦੇਖ ਲਓ ਸਮੀਪਲੀ ਬਹੁਤ ਆ ਇਹ ਆ ਦੇਖੋ ਹੁਣ ਹਰਤੇਜ ਇੱਧਰ ਲਿਆ ਕਰ ਇੱਕ ਵਾਰੀ ਗੀੜੇ ਸਮਾਰ ਕੇ ਦੋ ਕਢਾ ਦੇ ਤੇ ਦੁੱਧਵਾਦ ਕਿਵੇਂ ਆ ਇਹਦਾ ਜਮਾ ਓਕੇ ਆ ਇੱਕ ਨੰਬਰ ਦੀ ਜਮਾ ਗਾਇਆਂ ਚ ਫੈਂਟ ਆਉਂਦੀ ਹੈ ਜੀ ਲੈ ਵੀ ਆ ਲੇਵੇ ਦੀ ਚੜਾਈ ਮੱਝਾਂ ਚ ਫੈਂਟ ਆਉਂਦੀ ਆ ਸੌਰੀ ਗਲਤ ਆਖ ਗਿਆ ਮੱਝਾਂ ਵਾਲੀ ਫੈਂਟ ਆ ਜੀ ਅੱਛਾ ਗਾਰੰਟੀ ਆ ਜੀ ਮੱਝਾਂ ਚ ਨਾ ਫੈਂਟ ਹੋਵੇ ਜੀ ਅੱਛਾ ਹਾਂ ਮੱਝਾਂ ਚ ਫੈਂਟ ਆਉਗੀ ਜੀ ਠੀਕ ਆ ਲੈ ਇੱਕ ਵਾਰੀ ਹੋਰ ਗੀੜਾ ਕਢਾ ਕੇ ਰੇ ਮੈਨੂੰ ਨਾ ਲੇਵੇ ਤੋਂ ਮਾਰ ਜੇ ਟੇਢੀ ਜੀ ਹੋ ਗਈ ਲਓ ਜੀ ਲਓ ਮਾਰ ਕੇ ਦਿਖਾ ਦਿਗੇ ਇਹ ਮੈਥੋਂ ਆ ਆ ਦੇਖੋ ਲੇਵੇ ਦੀ ਚੜਾਈ ਦੇ ਹਲੋ ਹੁਣ ਤੁਸੀਂ ਲੈ ਹੁਣ ਦੇਖ ਲਓ ਮਿੱਤਰੋ ਜਮਾ ਗੋਲ ਮੋਲ ਗਾਂ ਤੇ ਗੋਲ ਮੋਲ ਹੀ ਸਾਡਾ ਭਾਈ ਆ ਹਰਤੇਜ ਲੇਵਾ ਤਾਂ ਹਜੇ ਪੂਰਾ ਹਜੇ ਹੋਰ ਬਣਾਉਈ ਜਾ ਬਣਾਉ ਜੀ ਬਣਾਉ ਲੇਵਾ ਵਾਦੂ ਵਾਦੂ ਹਾਇ ਦਾ ਦਿਨ 7-8 ਦੁੱਧੇ ਦੀ ਲੈ ਕੇ ਜਾਓ ਜੀ ਦੱਸ ਦੇਣਾ ਸੁੱਕ ਟੋਟ ਟੇ ਹੀ ਅੱਛਾ ਹਾਂ ਦੱਸ ਦੇਣਾ ਹਜੇ ਆਰਾਮ ਨਾਲ ਲੈ ਜੂ ਜੀ ਠੀਕ ਆ ਤਿੰਨ ਦਿਨ ਤਾਂ ਤੇ ਹੂੰ ਪਏ ਨੇ ਜੀ ਨੀ ਗਾਂ ਦੇਖ ਲੋ ਜਮਾ ਤੌਰ ਤੌਰ ਵੀ ਜਮਾ ਮੱਲਾ ਵਾਲੀ ਹੈ ਮਿੱਤਰੋ ਨੀ ਤੇਰੀ ਗਾਂ ਦੀ ਚਮਕ ਧਮਕ ਜਿਵੇਂ ਹੈਗੀ ਹੈ ਨਾ ਉਹ ਚੰਗੀ ਹੈ ਲੇਵੇ ਦੀ ਚੜਾਈ ਵੀ ਬਹੁਤ ਆ ਗਾਂ ਦੀ ਕੀ ਰੇਟ ਕਰਤਾ ਹਰਤੇਜ ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ ਫੋਨ ਤੇ ਹਾਂਜੀ ਹਾਂ ਮੈਂ ਤਾਂ ਕਹਿੰਨਾ ਨਿਮੇੜ ਪਰਾਂ ਨਾ ਜੀ ਫੋਨ ਤੇ ਕਰ ਲਾਂਗੇ ਜੀ ਰੇਟ ਅੱਛਾ ਹਾਂਜੀ ਹਾਂ ਨੰਬਰ ਕਿਹੜਾ ਚੱਲਦਾ ਤੇਰੇ ਕੋਲ ਫਿਰ ਹਾਂ 98780 ਜੀ 82142 ਜੀ 95780 82142 ਜੀ 82142 ਹਾਂਜੀ ਹਾਂ ਠੀਕ ਆ ਤੇ ਲੋ ਵੀ ਇਹ ਬਾਈ ਹਰਤੇਜ ਸੀਗਾ ਤੇ ਬਹਿੜ ਸੀਗੀ ਹਰਤੇਜ ਸਿੰਘ ਦੀ ਕਿਵੇਂ ਲੱਗੀ ਦੱਸਿਓ ਜਰੂਰ ਬਾਕੀ ਗਾਂ ਜਿਹੜੀ ਹੈਗੀ ਆ ਮਿੱਤਰੋ ਉਹ ਤੁਸੀਂ ਜਦੋਂ ਕੋਲੇ ਆਉਂਗੇ ਤਸੱਲੀ ਕਰੋਗੇ ਤੁਹਾਨੂੰ ਫੇਰ ਜਿਹੜਾ ਹੈਗਾ ਪਤਾ ਲੱਗ ਜਾਓ ਧੰਨਵਾਦ ਸਾਰੇ ਪ੍ਰੇਮਾਂ ਦਾ ਜਿਹੜੇ ਪ੍ਰਾ ਵੀਡੀਓ ਨੂੰ ਵਾਤ ਬਾਤ ਸ਼ੇਅਰ ਕਰ